ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਇਸ ਵੀਡੀਓ 'ਚ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨੀ ਆ ਗੋਭ ਸਮੇਂ ਕਣਕ ਦੀ ਫਸਲ ਦੀਆਂ ਜ਼ਰੂਰਤਾਂ, ਉਹਦੇ ਵਿੱਚ ਜ਼ਰੂਰਤ ਕੀ ਹੁੰਦੀ ਹੈ ਕਿਸੇ ਤੱਤ ਦੀ ਜਾਂ ਕਿਸੇ ਖਾਦ ਖੁਰਾਕ ਦੀ ਜਾਂ ਕਿਸੇ ਉੱਲੀ ਨਾਸ਼ਕ ਦੀ। ਅਤੇ ਕਈ ਵਾਰ ਕੀ ਹੁੰਦਾ ਕਿ ਹੁਣ ਜਿਵੇਂ ਕਣਕ ਦੇਖਣ ਨੂੰ ਬਹੁਤ ਵਧੀਆ ਲੱਗਦੀ ਹੁੰਦੀ, ਬਹੁਤ ਟੋਪ ਦੀ ਭਾਰੀ ਪੂਰੀ ਕਣਕ ਲੱਗਦੀ ਹੁੰਦੀ ਹੈ ਅਤੇ ਆਪਾਂ ਨੂੰ ਲੱਗਦਾ ਹੁੰਦਾ ਕਿ ਕਣਕ ਇਹ ਸੱਠ ਮਣ 'ਤੇ ਜਾਊਗੀ ਜਾਂ ਸੱਠ ਮਣ ਕ੍ਰੋਸ ਕਰੂਗੀ ਦੇਖਣ ਨੂੰ, ਅਤੇ ਸਭ ਕੁਛ ਠੀਕ ਹੋ ਜਾਂਦਾ। ਕਣਕ ਜਦੋਂ ਆਪਾਂ ਵੱਢਦੇ ਹਾਂ, ਵੱਢਣ ਤੱਕ ਸਹੀ ਰਹਿੰਦੀ, ਜਦੋਂ ਵੱਢਦੇ ਹਾਂ ਤਾਂ ਉਦੋਂ ਝਾੜ ਉਹਦਾ ਰਹਿ ਜਾਂਦਾ ਉੱਨੀ ਵੀਹ ਇੱਕੀ ਕੁਆਂਟਲ ਤੱਕ, ਮੰਨ ਲਓ ਵੀ ਪੰਜਾਹ ਕੁ ਮਣ ਤੱਕ ਰਹਿ ਜਾਂਦੀ ਹੈ। ਉਹਦੇ ਵਾਸਤੇ ਖਾਸ ਆਪਾਂ ਨੂੰ ਕੀ ਧਿਆਨ ਦੇਖਣ ਦੇਣ ਦੀ ਜ਼ਰੂਰਤ ਹੁੰਦੀ ਹੈ। ਜੇ ਕੋਈ ਨਵੇਂ ਕਿਸਾਨ ਵੀਰ ਜੁੜੇ, ਉਹਨਾਂ ਨੂੰ ਬੇਨਤੀ ਕਿ ਚੈਨਲ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਦੱਬ ਲਓ। ਜੇ ਫੇਸਬੁੱਕ ਪੇਜ 'ਤੇ ਦੇ ਰਹੇ ਤਾਂ ਪੇਜ ਫੋਲੋ ਕਰ ਸਕਦੇ ਤਾਂ ਕਿ ਹਰ ਇੱਕ ਅਪਡੇਟ ਤੁਹਾਨੂੰ ਮਿਲਦੀ ਰਹੇ, ਕੀਮਤੀ ਸੁਝਾਅ ਤੁਹਾਡੇ ਵੀ ਮੇਰੇ ਤੱਕ ਪਹੁੰਚਦੇ ਰਹਿਣ। ਸੋ ਕਣਕ ਦੀ ਫਸਲ ਆ ਜਿਹੜੀ ਅਕਤੂਬਰ ਵਾਲੀ ਤਾਂ ਖਾਸ ਤੌਰ 'ਤੇ ਗੋਭ 'ਚ ਹੀ ਆ। ਜਿਹੜੀ ਤੁਹਾਡੀ ਕਣਕ ਆ ਜਿਹੜੀ ਉਹ ਸੱਤਰ ਦਿਨ ਕ੍ਰੋਸ ਕਰ ਗਈ ਆ, ਤਾਂ ਕਿਸਾਨ ਵੀਰੋ ਬਹੱਤਰ ਪਝੱਤਰ ਦਿਨ 'ਤੇ ਝੰਡਾ ਪੱਟਾ ਨਜ਼ਰ ਆਉਣ ਲੱਗ ਪੈਂਦਾ, ਵਿੱਚ ਉਹਦੇ ਸਿੱਟਾ ਬਣਨਾ ਸ਼ੁਰੂ ਹੋ ਜਾਂਦਾ, ਬੱਲੀ ਬਣਨੀ ਸ਼ੁਰੂ ਹੋ ਜਾਂਦੀ ਹੈ। ਜਦੋਂ ਤੁਸੀਂ ਅੱਸੀ ਕੁ ਦਿਨ 'ਤੇ ਜਾ ਕੇ ਥੱਲਿਓਂ ਜਿਹੜੀ ਹੈਗੀ ਹੈ ਤਣਾ ਉਹਦਾ ਸਟੈਮ ਜਿਹੜੀ ਕਣਕ ਦੀ ਉਹ ਪਾੜ ਕੇ ਦੇਖੋ ਤਾਂ ਉਹਦੇ ਵਿੱਚ ਤੁਹਾਨੂੰ ਜਿਹੜਾ ਸਿੱਟਾ ਬਣ ਰਿਹਾ ਨਜ਼ਰ ਆਊਗਾ। ਅੱਸੀ ਬਿਆਸੀ ਦਿਨ 'ਤੇ ਜਾ ਕੇ ਤਿੰਨ ਚਾਰ ਇੰਚ ਤੱਕ ਲੰਬਾਈ ਤੱਕ ਜਿਹੜਾ ਸਿੱਟਾ ਉਹ ਬਣ ਜਾਂਦਾ ਅਤੇ ਇਹ ਸਹੀ ਸਮਾਂ ਹੁੰਦਾ ਸਪਰੇਅ ਕਰਨ ਦਾ, ਕਿਉਂਕਿ ਉਹ ਤੋਂ ਬਾਅਦ ਫਿਰ ਨਸਾਰਾ ਲੈਣਾ ਸ਼ੁਰੂ ਹੋ ਜਾਣਾ ਕਣਕ ਨੇ, ਜਿਹੜੀ ਵੀ ਸਪਰੇਅ ਆਪਾਂ ਗੋਭ ਟਾਈਮ ਕਰਨੀ ਆ। ਅਤੇ ਦੂਸਰਾ ਹੈਗਾ ਕਿ ਹੁਣ ਜਿਵੇਂ ਕਣਕਾਂ ਨੇ ਕਈ ਥਾਵਾਂ ਦੇ ਉੱਤੇ ਪੀਲੇਪਣ ਦੀ ਸਮੱਸਿਆ ਆਈ, ਕਈ ਥਾਵਾਂ 'ਤੇ ਨਦੀਨ ਨਾਸ਼ਕਾਂ ਨੇ ਮਾਰ ਕੀਤੀ, ਕਈ ਥਾਵਾਂ 'ਤੇ ਕਣਕ ਨੇ ਫੋਟ ਨਹੀਂ ਕੀਤੀ। ਜਿਹੜੇ ਕਿਸਾਨ ਵੀਰਾਂ ਨੇ ਤਾਂ ਬਿਜਾਈ ਟਾਈਮ ਜਿਹੜੀਆਂ ਖਾਦਾਂ ਪੂਰੀਆਂ ਕੀਤੀਆਂ ਨੇ, ਜਿਹਦੇ ਵਿੱਚ ਫਾਸਫੋਰਸ ਅਤੇ ਪੋਟਾਸ਼ ਅਤੇ ਜਿੰਕ, ਜਿੰਕ ਜੇ ਨਹੀਂ ਵੀ ਪਾਈ ਉਹਦਾ ਸਰ ਜਾਂਦਾ, ਉਹ ਆਪਾਂ ਸਪਰੇਅ ਕਰ ਦਿੰਦੇ ਹਾਂ। ਫਾਸਫੋਰਸ ਹੋ ਗਈ, ਪੋਟਾਸ਼ ਹੋ ਗਈ ਅਤੇ ਸਲਫਰ ਹੋ ਗਈ। ਜਿੱਥੇ ਤੁਹਾਡੇ ਜ਼ਮੀਨਾਂ 'ਚ ਘਾਟ ਆਉਂਦੀ, ਆਪਾਂ ਨੂੰ ਪਤਾ ਹੁੰਦਾ ਜ਼ਮੀਨ ਦੀ ਤਸੀਰ ਦਾ ਕਿ ਆਪਣੀ ਹਲਕੀ ਆ, ਦਰਮਿਆਨੀ ਆ, ਭਾਰੀ ਆ, ਕਿਹੜੇ ਕਿਹੜੇ ਤੱਤ ਪਾਉਣ ਦੀ ਜ਼ਰੂਰਤ ਆ, ਖਾਦ ਖੁਰਾਕ ਆਪਾਂ ਨੂੰ ਪੂਰੀ ਕਰਨੀ ਪੈਂਦੀ ਹੈ। ਤਾਂ ਉੱਥੇ ਕਣਕ ਖੜ੍ਹੀ ਵਧੀਆ। ਫਿਰ ਤੱਤਾਂ ਵਾਲੀਆਂ ਸਪਰੇਆਂ ਆ ਗਈਆਂ, ਮੈਗਨੀਜ਼, ਜਿੰਕ, ਕਲੀ ਦਾ ਪਾਣੀ, ਯੂਰੀਆ ਜਿਹੜੀ ਆਪਾਂ ਕਰਵਾਉਂਦੇ ਹਾਂ। ਕਈ ਥਾਵਾਂ 'ਤੇ ਕਿਸਾਨ ਵੀਰਾਂ ਨੇ ਕੀ ਕੀਤਾ, ਆਪਾਂ ਕਿਉਂਕਿ ਸਪਰੇਅ ਆ ਉਹ ਵੱਖ ਵੱਖ ਜਿਹੜਾ ਹੈਗਾ ਕਿਸਾਨ ਵੀਰਾਂ ਨੂੰ ਜਾਣਕਾਰੀਆਂ ਮਿਲਦੀਆਂ ਰਹਿੰਦੀਆਂ ਜਾਂ ਇੱਕ ਦੂਜੇ ਨਾਲ ਸਲਾਹ ਮਸ਼ਵਰਾ ਕਰਕੇ ਕਈ ਕਿਸਾਨ ਵੀਰ ਕੋਈ ਸਪਰੇਅ ਕਰ ਲੈਂਦੇ, ਕਈ ਕੋਈ ਕਰ ਲੈਂਦੇ ਆ, ਜਦ ਕਿ ਜ਼ਰੂਰਤ ਆ ਜਿਹੜੀ ਮੈਗਨੀਜ਼ ਜਿੰਕ ਦੀ ਘਾਟ ਦੀ ਹੁੰਦੀ ਆ, ਮਤਲਬ ਉਹੀ ਆਪਾਂ ਪੂਰੀ ਕਰਨੀ ਹੁੰਦੀ, ਉਹੀ ਸਪਰੇਆਂ ਆਪਾਂ ਕਰਨੀਆਂ ਹੁੰਦੀਆਂ ਦੋ ਤਿੰਨ। ਕਈ ਕਿਸਾਨ ਵੀਰ ਕੀ ਕਰਦੇ ਕਿ ਉਹਦੇ ਵਿੱਚ ਕਦੇ ਮੈਗਨੀਜ਼ ਦੀ ਥਾਂ 'ਤੇ ਮੈਗਨੀਸ਼ੀਅਮ ਪਾ ਲੈਂਦੇ ਆ, ਕਦੇ ਇੱਕੀ ਪਰਸੈਂਟ ਜਾਂ ਤੇਤੀ ਪਰਸੈਂਟ ਵਾਲੀ ਜਿੰਕ ਅਤੇ ਕਲੀ ਵਾਲੇ ਪਾਣੀ ਦੀ ਥਾਂ 'ਤੇ ਜਿੰਕ ਆਕਸਾਈਡ ਜਿਹੜੀ ਚਿੱਟੀ ਜਿਹੀ ਆਉਂਦੀ ਆ ਉਨਤਾਲੀ ਪੁਆਇੰਟ ਪੰਜ ਪਰਸੈਂਟ ਵਾਲਾ ਲਿਕੁਇਡ ਉਹ ਪਾ ਲੈਂਦੇ ਆ, ਕਦੇ ਚਲੇਟਡ ਪਾ ਲੈਂਦੇ ਆ। ਉਹਦੇ ਨਾਲ ਕੰਟੈਂਟ ਨਹੀਂ ਪੂਰਾ ਹੁੰਦਾ।
ਚਲੇਟਡ ਹੁਣ ਸੱਤਰ ਅੱਸੀ ਸੌ ਗ੍ਰਾਮ ਪਾ ਲੈਂਦੇ ਆ, ਜੇ ਪਾਉਣੀ ਆ ਤਾਂ ਫਿਰ ਉਹ ਆਪਾਂ ਦੋ ਤਿੰਨ ਸੌ ਗ੍ਰਾਮ ਪਾਓ, ਅਤੇ ਉਦੋਂ ਵੀ ਈਵਨ ਵੱਧ ਦੀ ਲੋੜ ਪੈਂਦੀ ਜੇ ਆਪਾਂ ਕੰਟੈਂਟ ਉਹ 'ਚ ਪੂਰਾ ਕਰਨਾ ਚਾਹੁੰਦੇ ਹਾਂ, ਅਤੇ ਘੱਟ ਨਾਲ ਕੰਟੈਂਟ ਨਹੀਂ ਪੂਰਾ ਹੁੰਦਾ। ਜਿਹੜੀ ਜ਼ਿੰਕ ਆਕਸਾਈਡ ਐਵੇਂ ਆ, ਉਹ ਜੇ ਆਪਾਂ ਵੱਧ ਪਾਉਂਦੇ ਹਾਂ ਤਾਂ ਮਹਿੰਗੀ ਪੈਂਦੀ ਹੈ, ਜੇ ਆਪਾਂ ਕੰਟੈਂਟ ਪੂਰਾ ਕਰਨ ਵਾਲੇ ਪਾਸੇ ਜਾਂਦੇ। ਜੇ ਘੱਟ ਪਾਉਂਦੇ ਹਾਂ ਤਾਂ ਉਹਦਾ ਫਾਇਦਾ ਕੋਈ ਨਹੀਂ ਹੁੰਦਾ, ਖਰਚਾ ਵੀ ਆਪਾਂ ਕਰ ਲੈਂਦੇ ਹਾਂ। ਅਤੇ ਕਈ ਵਾਰ ਕੀ ਹੁੰਦਾ ਕਿ ਆਪਾਂ ਨਦੀਨ ਨਾਸ਼ਕ ਆ, ਉਹਦੀ ਸਪਰੇਅ ਅੱਗੇ ਪਿੱਛੇ ਹੋ ਜਾਂਦੀ ਹੈ। ਕਈ ਵਾਰ ਆਪਾਂ ਸਪਰੇਅ ਨ ਨਦੀਨ ਨਾਸ਼ਕ ਦੀ ਲੇਟ ਕਰ ਲੈਂਦੇ ਹਾਂ। ਕਈ ਵਾਰ ਕੀ ਹੁੰਦਾ ਕਿ ਉਹ ਵੱਧ ਗਿੱਲ 'ਚ ਹੋ ਜਾਂਦੀ ਹੈ। ਕਈ ਵਾਰ ਕੀ ਹੁੰਦਾ ਕਿ ਆਪਾਂ ਜਦੋਂ ਸਪਰੇਅ ਕਰ ਲੈਂਦੇ ਹਾਂ, ਉਦੋਂ ਬਾਅਦ ਪਾਣੀ ਜਲਦੀ ਲੱਗ ਜਾਂਦਾ, ਨਦੀਨ ਨਾਸ਼ਕ ਆਪਾਂ ਸਟਰੋਂਗ ਕੀਤਾ ਹੁੰਦਾ, ਉਹਦੇ ਨਾਲ ਫਸਲ ਦੇ ਪੱਤੇ ਮੱਚ ਜਾਂਦੇ ਆ। ਕਈ ਵਾਰ ਕੀ ਹੁੰਦਾ ਕਿ ਕਿਸਾਨ ਵੀਰ ਆ ਜਿਹੜੇ ਉਹ ਫੋਸਫੇਟ ਅਤੇ ਸਲਫੇਟ ਇਹਨੂੰ ਮਿਕਸ ਕਰਕੇ ਕਰ ਦਿੰਦੇ। ਫਰਜ਼ ਕਰ ਲਓ ਮੈਗਨੀ ਸਲਫੇਟ ਪਾ ਲਿਆ, ਨਾਲ ਵਿੱਚ ਕਈ ਵਾਰੀ ਕਿੱਲੋ ਦੋ ਕਿੱਲੋ ਯੂਰੀਆ ਠੋਕ ਦਿੰਦੇ ਆ, ਇਹਦੇ ਨਾਲ ਵੀ ਸਮੱਸਿਆ ਆ ਜਾਂਦੀ ਹੈ। ਕਈ ਵਾਰ ਕੀ ਹੁੰਦਾ ਕਿ ਕਿਸਾਨ ਵੀਰ ਜਿਹੜੇ ਹੈਗੇ ਤਿੰਨ ਤਿੰਨ ਚਾਰ ਚਾਰ ਚੀਜ਼ਾਂ ਜਿਹੜੀਆਂ ਕਿ ਕੰਪੈਟੀਬਿਲਟੀ ਹੈ ਨਹੀਂ, ਫਰਜ਼ ਕਰ ਲਓ ਮੈਗਨੀਜ਼ ਮੈਗਨੀਸ਼ੀਅਮ ਵੀ ਮਿਲਾ ਲਿਆ, ਮੈਗਨੀਜ਼ ਵੀ ਮਿਲਾ ਲਿਆ, ਵਿੱਚ ਉਹਦੇ ਜ਼ਿੰਕ ਵੀ ਮਿਲਾ ਲਿਆ। ਜ਼ਿੰਕ ਮਿਲਾ ਕੇ ਅਤੇ ਨਾਲ ਉਹਦੇ ਜਿਹੜਾ ਹੈਗਾ ਕੋਈ ਨਾ ਕੋਈ ਜਿਹੜਾ ਕੀਟਨਾਸ਼ਕ ਪਾ ਲਿਆ ਜਾਂ ਕੋਈ ਹੋਰ ਉੱਲੀ ਨਾਸ਼ਕ, ਤਿੰਨ ਚਾਰ ਚੀਜ਼ਾਂ ਨਹੀਂ, ਇਸ ਤਰ੍ਹਾਂ ਨਹੀਂ ਹੁੰਦਾ। ਜੇ ਤੁਸੀਂ ਪਾਉਣਾ, ਕਿਉਂਕਿ ਜਿਹੜੀ ਪੀਲਾ ਪਾਣਾ ਕਣਕ ਦਾ, ਜਿੱਥੇ ਤਾਂ ਪੀਲਾ ਪਾਣਾ ਹੈਗਾ, ਫਸਲ ਤੁਹਾਡੀ ਹੈਗੀ ਆ ਸੱਤਰ ਦਿਨ ਕ੍ਰੋਸ ਕਰ ਗਈ ਜਾਂ ਪੈਂਹਠ ਦਿਨ 'ਤੇ ਆ, ਸੱਤਰ ਦਿਨ 'ਤੇ ਆ, ਉੱਥੇ ਤਾਂ ਤੁਹਾਨੂੰ ਕੋਈ ਅਮਾਈਨੋ ਐਸਿਡ, ਕੋਈ ਤਾਕਤ ਵਾਲੀ ਚੀਜ਼ ਤੁਹਾਨੂੰ ਸਪਰੇਅ ਕਰਨੀ ਪਊਗੀ। ਜਿੱਥੇ ਕਣਕ ਬਹੁਤ ਚੰਗੀ ਹੈ, ਤੁਹਾਨੂੰ ਲੱਗਦਾ ਕਿ ਕਈ ਵਾਰ ਪਿਛਲੇ ਸਾਲਾਂ ਦੇ ਵਿੱਚ ਦੋ ਤਿੰਨ ਸਾਲਾਂ 'ਚ ਵੀ ਕਣਕ ਬਹੁਤ ਚੰਗੀ ਹੈ, ਪਰ ਝਾੜ ਜਿਹੜਾ ਹੈਗਾ ਉੱਥੇ ਸਾਡਾ ਮਰ ਜਾਂਦਾ, ਪੰਜ ਸੱਤ ਮਣ ਦਾ, ਦੋ ਚਾਰ ਕੁਇੰਟਲ ਦਾ ਫਰਕ ਪੈ ਜਾਂਦਾ, ਉੱਥੇ ਤੁਸੀਂ ਐਨ ਪੀ ਕੇ ਤੇਰ੍ਹਾਂ ਜ਼ੀਰੋ ਪੰਤਾਲੀ ਦੀ ਵਰਤੋਂ ਕਰਕੇ ਦੇਖੋ, ਨਾਲ ਤੁਸੀਂ ਬੋਰੋਨ ਦੀ ਵਰਤੋਂ ਕਰਕੇ ਦੇਖੋ, ਨਾਲ ਤੁਸੀਂ ਗੋਭ ਸਮੇਂ ਝੰਡੇ ਪੱਤੇ ਨੂੰ ਰੋਗ ਰਹਿਤ ਕਰਨ ਰੱਖਣ ਵਾਸਤੇ ਉੱਲੀ ਨਾਸ਼ਕ ਦੀ ਚਾਹੇ ਸਸਤਾ ਕਰ ਲਓ, ਇੱਕ ਟੈਕਨੀਕਲ ਵਾਲਾ ਕਰ ਲਓ, ਟੈਬੂਕੋਨਾਜ਼ੋਲ, ਪ੍ਰੋਪੀਕੋਨਾਜ਼ੋਲ ਉਹ ਕਰ ਲਓ, ਕਰਕੇ ਦੇਖੋ। ਤੇਰ੍ਹਾਂ ਜ਼ੀਰੋ ਪੰਤਾਲੀ ਆਪਾਂ ਦੋ ਟਾਈਮ ਕਰ ਸਕਦੇ ਹਾਂ। ਇੱਕ ਤਾਂ ਝੰਡਾ ਪੱਤਾ ਗੋਭ 'ਚ, ਮਤਲਬ ਨਸਾਰਾ, ਇਹ ਨਹੀਂ ਕਿ ਆਪਾਂ ਦਸ ਪਰਸੈਂਟ ਸਿੱਟੇ ਨਿਕਲ ਗਏ ਜੀ, ਵੀਹ ਪਰਸੈਂਟ ਨਿਕਲ ਗਏ ਉਦੋਂ ਕਰ ਲਈਏ, ਨਾ, ਬਿਲਕੁਲ ਸਿੱਟਾ ਨਾ ਨਿਕਲਿਆ ਹੋਵੇ, ਕਣਕ ਤੁਹਾਡੀ ਪਝੱਤਰ ਅੱਸੀ ਦਿਨ ਦੇ ਦਰਮਿਆਨ ਹੋਵੇ, ਇੱਕ ਉਦੋਂ ਕਰੋ। ਜੇ ਇਕੱਲੀ ਕਰਨੀ ਆ, ਕਿਉਂਕਿ ਮਿਕਸਿੰਗ ਬਾਰੇ ਵੀ ਕਿਸਾਨ ਵੀਰ ਪੁੱਛਦੇ ਆ, ਕੰਪੈਟੀਬਿਲਟੀ ਇਹਦੀ ਉੱਲੀ ਨਾਸ਼ਕ ਨਾਲ ਵੀ ਹੈਗੀ, ਬੋਰੋਨ ਨਾਲ ਮਿਕਸ ਕਰਕੇ ਕਰ ਸਕਦੇ, ਪਰ ਚੌਥੀ ਚੀਜ਼ ਨਹੀਂ ਇਹਦੇ ਵਿੱਚ ਮਿਲਾਉਣੀ ਆਪਾਂ, ਹੋਰ ਕੁਛ ਨਹੀਂ ਮਿਲਾਉਣਾ। ਜਿਹੜੀਆਂ ਤੁਹਾਡੀਆਂ ਬਾਰਾਂ ਇਕਾਹਠ ਆ ਗਈ, ਬਵੰਜਾ ਚੌਂਤੀ, ਉੱਨੀ ਉੱਨੀ ਵੀਹ ਵੀਹ, ਜਿਹਦੇ 'ਚ ਫੋਸਫੋਰਸ ਤੱਤ ਆ, ਉਹਨਾਂ ਦੀ ਕੰਪੈਟੀਬਿਲਟੀ ਜ਼ਿਆਦਾਤਰ ਨਹੀਂ ਹੁੰਦੀ। ਜਿਹੜੀ ਤੇਰ੍ਹਾਂ ਜ਼ੀਰੋ ਪੰਤਾਲੀ ਇਹਦੀ ਕੰਪੈਟੀਬਿਲਟੀ ਮੋਸਟਲੀ ਜਿਹੜੇ ਐਗਰੋ ਕੈਮੀਕਲ ਉਹਨਾਂ ਨਾਲ ਹੁੰਦੀ ਆ। ਇਹਨੂੰ ਕੀ ਕਰਨਾ, ਦੂਜਿਆਂ ਦਾ ਵੱਖਰਾ ਘੋਲ ਬਣਾਓ, ਇਹਨੂੰ ਮੌਕੇ 'ਤੇ ਡਰੰਮੀ 'ਚ ਮਿਣ ਕੇ ਪਾਓ। ਕਈ ਵਾਰ ਕੀ ਹੁੰਦਾ ਕਿ ਆਪਾਂ ਇਕੱਠੇ ਘੋ ਇੱਕ ਥਾਂ 'ਤੇ ਸਿੱਟ ਕੇ, ਬਾਲਟੀ ਸਿੱਟ ਕੇ ਉਹਨਾਂ ਨੂੰ ਘੋਲਣ ਲੱਗ ਪੈਂਦੇ ਹਾਂ, ਵਿੱਚ ਉਹਦੇ ਤੇਰ੍ਹਾਂ ਜ਼ੀਰੋ ਪੰਤਾਲੀ ਮਾਰਿਆ, ਵਿੱਚ ਬੋਰੋਨ ਮਾਰਿਆ, ਵਿੱਚ ਉੱਲੀ ਨਾਸ਼ਕ ਮਾਰਿਆ, ਇਸ ਤਰ੍ਹਾਂ ਨਹੀਂ, ਘੋਲੋ ਵੱਖ ਵੱਖ। ਜਿਹੜਾ ਤੇਰ੍ਹਾਂ ਜ਼ੀਰੋ ਪੰਤਾਲੀ ਬੋਰੋਨ ਅੱਡ ਘੋਲ ਲਓ, ਮੌਕੇ ਟੈਂਕੀ ਦੇ ਵਿੱਚ ਮੌ ਮੌਕੇ 'ਤੇ ਉੱਲੀ ਨਾਸ਼ਕ ਨੂੰ ਮਿਣ ਕੇ ਪਾ ਦਿਓ ਇੱਕ ਟੈਂਕੀ ਦੇ ਹਿਸਾਬ ਨਾਲ, ਮੁੜ ਕੇ ਉਹਦੀ ਸਪਰੇਅ ਕਰ ਦਿਓ। ਕੰਪੈਟੀਬਿਲਟੀ ਹੈਗੀ, ਇਹਦੇ ਬਾਰੇ ਵੱਖਰੀ ਵੀਡੀਓ ਆਪਾਂ ਸਾਂਝੀ ਕਰ ਦਿਆਂਗੇ।
ਕਹਿਣ ਦਾ ਮਤਲਬ ਤੇਰਾਂ ਜ਼ੀਰੋ ਪੰਤਾਲੀ ਜਿਹੜਾ ਤੁਸੀਂ ਚਾਰ ਕਿੱਲੋ ਤੱਕ ਦੋ ਸੌ ਲੀਟਰ ਪਾਣੀ ਮਗਰ ਸਪਰੇਅ ਕਰ ਸਕਦੇ ਆ, ਕਿੱਲੋ ਦਾ ਡੇਢ ਦੋ ਕਿੱਲੋ ਤੱਕ, ਡੇਢ ਕਿੱਲੋ ਤੱਕ ਬਹੁਤ ਵਧੀਆ ਨਤੀਜੇ ਇਹਦੇ ਮਿਲ ਜਾਂਦੇ ਆ। ਪਾਣੀ ਪੂਰਾ ਲਾਉਣਾ, ਕਈ ਵਾਰ ਆਪਾਂ ਪਾਣੀ ਵੱਲੋਂ ਪਾਣੀ ਵਾਲੇ ਪਾਸਿਓਂ ਜਿਹੜੀ ਹੈਗੀ ਆ ਉਹ ਕੰਜੂਸੀ ਕਰ ਜਾਂਦੇ ਹਾਂ। ਸਪਰੇਅ ਵਾਸਤੇ ਘੱਟੋ ਘੱਟ ਡੇਢ ਸੌ ਲੀਟਰ 'ਤੇ ਪਲੱਸ ਪਾਣੀ ਜਾਂ ਡੇਢ ਸੌ ਲੀਟਰ ਤੋਂ ਵੀ ਉੱਪਰ ਪਾਣੀ ਵਰਤੋ। ਪੂਰੀ ਤਸੱਲੀ ਨਾਲ ਸਪਰੇਅ ਕਰੋ ਅਤੇ ਸਹੀ ਟਾਈਮ 'ਤੇ ਸਪਰੇਅ ਕਰੋ। ਦੂਸਰੀ ਸਪਰੇਅ ਜਿਹੜੀ ਤੁਸੀਂ ਤੇਰਾਂ ਜ਼ੀਰੋ ਪੰਤਾਲੀ ਦੀ ਆ, ਉਹ ਆਪਾਂ ਕਰ ਸਕਦੇ ਹਾਂ ਜਦੋਂ ਸਿੱਟੇ ਨਿਕਲ ਕੇ ਅਤੇ ਉਹਦੇ ਵਿੱਚ ਬੂਰ ਪੈ ਕੇ ਅਤੇ ਦੋਧਾ ਭਰਨ ਲੱਗ ਪਿਆ, ਜਾਂ ਬੂਰ ਪੈਣ ਸਮੇਂ ਵੀ ਕਰ ਸਕਦੇ, ਪਰ ਬੈਸਟ ਟਾਈਮ ਮੈਂ ਜਿਹੜਾ ਹੈਗਾ ਕਿਉਂਕਿ ਬੂਰ ਪੈਣ ਸਮੇਂ ਦਾ ਜਿਹੜੀ ਸਿਫਾਰਸ਼ ਹੈ ਪੀ ਆਈ ਲੁਧਿਆਣਾ ਵੱਲੋਂ, ਪਰ ਜੇ ਮਿਲਕ ਸਟੇਜ 'ਤੇ ਵੀ ਕਰ ਸਕਦੇ ਤੁਸੀਂ, ਬਹੁਤ ਵਧੀਆ ਨਤੀਜੇ ਮਿਲਦੇ ਆ। ਇੱਕ ਸੈਲੀਸਿਲਿਕ ਐਸਿਡ ਆਉਂਦਾ, ਉਹ ਵੀ ਤੁਸੀਂ ਇਥਾਈਲ ਅਲਕੋਹਲ 'ਚ ਘੋਲ ਕੇ ਜੇ ਤੁਸੀਂ ਉਹ ਕਰਨਾ ਚਾਹੁੰਦੇ ਆ, ਪਰ ਉਹ 'ਚੋਂ ਜਿਹੜਾ ਹੈਗਾ ਜਿਵੇਂ ਇਹ 'ਚੋਂ ਪੋਟਾਸ਼ ਮਿਲਣਾ ਆਪਾਂ ਉਹ 'ਚੋਂ ਤੱਤ ਕੋਈ ਨਹੀਂ ਮਿਲਣਾ, ਉਹਨੇ ਸਿਰਫ ਆਪਾਂ ਨੂੰ ਉੱਚ ਤਾਪਮਾਨ ਤੋਂ ਬਚਾਉਣਾ। ਸੈਲੀਸਿਲਿਕ ਐਸਿਡ ਆ ਜਿਹੜਾ ਪੰਦਰਾਂ ਗ੍ਰਾਮ ਸਾਢੇ ਚਾਰ ਸੌ ਐਮ ਐਲ ਇਥਾਈਲ ਅਲਕੋਹਲ 'ਚ, ਉਹ ਵੀ ਤੁਸੀਂ ਗੋਹ ਵਾਲਾ ਪੱਤਾ ਜਿਹੜਾ ਝੰਡਾ ਪੱਤਾ ਨਿਕਲਣ ਟਾਈਮ ਅਤੇ ਦੂਜੀ ਜਿਹੜੀ ਹੈਗੀ ਦੋਧਾ ਭਰਨ ਟਾਈਮ ਉਹ ਕਰ ਸਕਦੇ। ਉਹਦੇ ਬਾਰੇ ਵੀ ਵੱਖਰੀ ਵੀਡੀਓ ਪਾ ਦਾਂਗੇ ਜੇ ਕੋਈ ਸਵਾਲ ਆਇਆ ਤਾਂ। ਕਹਿਣ ਦਾ ਮਤਲਬ ਕਿ ਬੋਰੋਨ ਆ ਜਿਹੜੀ ਉਹ ਸੱਤਰ ਗ੍ਰਾਮ ਤੋਂ ਵੱਧ ਨਹੀਂ ਕਰਨੀ ਪ੍ਰਤੀ ਏਕੜ, ਵੀਹ ਪਰਸੈਂਟ ਵਾਲਾ ਪਾਊਡਰ ਜਿਹੜਾ ਹੁੰਦਾ। ਜਿਹੜੀ ਦਸ ਪਰਸੈਂਟ ਵਾਲਾ ਸਸਪੈਂਸ਼ਨ ਹੁੰਦੀ ਉਹ ਡੇਢ ਸੌ ਐਮ ਐਲ ਤੱਕ ਕਰ ਸਕਦੇ। ਇਹ ਤੋਂ ਵੱਧ ਆਪਾਂ ਲਾਲਚ ਨਹੀਂ ਕਰਨਾ। ਕਈ ਵਾਰ ਆਪਾਂ ਕਹਿ ਦਿੰਦੇ ਕਿ ਵੱਧ ਪਾ ਲਈਏ, ਵੱਧ ਪਾਉਂਦੇ ਫਿਰ ਪੱਤਿਆਂ ਦੇ ਉੱਤੇ ਬਰਨਿੰਗ ਦੀ ਸਮੱਸਿਆ ਆ ਜਾਂਦੀ। ਬੋਰੋਨ ਦੀ ਇੰਨੀ ਕੁ ਜ਼ਰੂਰਤ ਹੁੰਦੀ ਬਸ ਸੱਠ ਗ੍ਰਾਮ, ਪੈਂਹਠ ਗ੍ਰਾਮ, ਸੱਤਰ ਗ੍ਰਾਮ, ਪਝੱਤਰ ਗ੍ਰਾਮ ਵੱਧ ਤੋਂ ਵੱਧ ਪ੍ਰਤੀ ਏਕੜ ਦੇ ਹਿਸਾਬ ਨਾਲ। ਬਹੁਤ ਮਿਣ ਕੇ ਤੋਲ ਕੇ ਆਪਾਂ ਜਿਹੜਾ ਹੈਗਾ ਇਲੈਕਟ੍ਰਿਕ ਕੰਡੇ ਦੇ ਉੱਤੇ ਤੋਲ ਕੇ ਪਾਉਣਾ ਚਾਹੀਦਾ। ਕਈ ਵਾਰ ਆਪਾਂ ਨੂੰ ਤਾਂ ਅੰਦਾਜ਼ੇ ਨਾਲ ਵੱਧ ਪੈ ਜਾਂਦਾ ਅਤੇ ਉਹਦਾ ਨੁਕਸਾਨ ਹੋ ਜਾਂਦਾ। ਅਤੇ ਜਿਹੜੀ ਉੱਲੀ ਨਾਸ਼ਕ ਹੈ, ਉੱਲੀ ਨਾਸ਼ਕ ਤੁਸੀਂ ਪ੍ਰੋਪੀਕੋਨਾਜ਼ੋਲ ਤੋਂ ਲੈ ਕੇ ਟੈਬੂਕੋਨਾਜ਼ੋਲ ਤੋਂ ਲੈ ਕੇ ਕਸਟੋਡੀਆ, ਓਪੇਰਾ, ਇੰਪੈਕਟ ਐਕਸਟਰਾ, ਨਟੀਵੋ, ਉਹ ਤੁਹਾਡੀ ਮਰਜ਼ੀ, ਮਹਿੰਗਾ ਕਰਨਾ ਸਸਤਾ ਕਰਨਾ, ਪਰ ਉੱਲੀ ਨਾਸ਼ਕ ਨੇ ਆਪਦਾ ਕੰਮ ਵਧੀਆ ਕਰ ਜਾਣਾ ਹੁੰਦਾ। ਚਾਹੇ ਪ੍ਰੋਪੀਕੋਨਾਜ਼ੋਲ ਵਰਤ ਲਓ, ਪਿਛਲੀ ਵਾਰ ਨਾਲੋਂ ਗਰੁੱਪ ਬਦਲ ਕੇ ਕਰ ਲਓ। ਪਿਛਲੀ ਵਾਰ ਪ੍ਰੋਪੀ ਕੀਤਾ, ਐਤਕੀ ਟੈਬੂਕੋਨਾਜ਼ੋਲ ਕਰ ਲਓ। ਪਿਛਲੀ ਵਾਰ ਐਜੋਕਸੀ ਪਲੱਸ ਟੈਬੂਕੋਨਾਜ਼ੋਲ ਕੀਤਾ ਸੀ, ਐਤਕੀ ਪਾਇਰਕਲੋਸਟੋਬਿਨ ਪਲੱਸ ਜਿਹੜੀ ਸਾਈਪਰਾਕੋਨਾਜ਼ੋਲ, ਇਸ ਤਰ੍ਹਾਂ ਦੇ ਕੋਈ ਟੈਕਨੀਕਲ ਜਿਹੜੇ ਟੈਬੂਕੋਨਾਜ਼ੋਲ ਆਉਂਦੇ ਆ ਉਹ ਤੁਸੀਂ ਕਰ ਸਕਦੇ ਆ। ਬਾਕੀ ਸਵਾਲ ਹੋਵੇ, ਸੁਝਾਅ ਹੋਵੇ, ਜ਼ਰੂਰ ਦੱਸਣਾ, ਪਰ ਜਿੱਥੇ ਝਾੜ ਤੁਹਾਡਾ ਮਰਦਾ ਉੱਥੇ ਤੇਰਾਂ ਜ਼ੀਰੋ ਪੰਤਾਲੀ ਜ਼ਰੂਰ ਸਪਰੇਅ ਕਰਕੇ ਦੇਖੋ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।